highway ਉੱਤੇ ਧੜ੍ਹਾ ਧੜ ਕੱਟੇ ਜਾ ਰਹੇ ਨੇ ਵੱਡੇ ਵੱਡੇ ਰੁੱਖ। ਰਾਤ ਤੋਂ ਸਵੇਰ ਦਰਮਿਆਨ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਡਿੱਗੇ ਕਈ ਰੁੱਖ। ਬਿਆਸ ਦਰਿਆ ਪੁਲ ਅਤੇ ਟੋਲ ਪਲਾਜ਼ਾ ਮਾਰਗ ਉੱਤੇ ਲੱਗਿਆ ਜਾਮ। ਕਟਰ ਮਸ਼ੀਨਾਂ ਨਾਲ ਲਗਾਤਾਰ ਮਜ਼ਦੂਰ ਕੱਟ ਰਹੇ ਨੇ ਰੁੱਖ। ਲਗਾਤਾਰ ਬਰਸਾਤ ਹੋਣ ਕਾਰਨ ਜਿੱਥੇ ਵੱਖ-ਵੱਖ ਜਗ੍ਹਾ ਉੱਤੇ ਪਾਣੀ ਭਰਨ ਜਾਂ ਹੋਰ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੋਂ ਸਾਂਝੀਆਂ ਤਸਵੀਰਾਂ ਕਰ ਰਹੇ ਹਾਂ, ਜਿੱਥੇ ਕਿ ਦੋ ਦਿਨ ਤੋਂ ਲਗਾਤਾਰ ਬਰਸਾਤ ਹੋਣ ਕਾਰਨ ਨੈਸ਼ਨਲ highway ਉੱਤੇ ਰੁੱਖ ਡਿੱਗਦੇ ਨਜ਼ਰ ਆ ਰਹੇ ਨੇ। ਇਸੇ ਕਾਰਨ highway ਉੱਤੇ ਲੰਬਾ ਜਾਮ ਲੱਗਣ ਤੋਂ ਬਾਅਦ ਦੇਰ ਰਾਤ ਲਗਾਤਾਰ ਵੱਖ-ਵੱਖ ਵਿਭਾਗਾਂ ਦੇ ਵੱਲੋਂ highway ਤੇ ਜਾਮ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਇਸੇ ਦੌਰਾਨ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਕੁਲਦੀਪ ਸਿੰਘ ਅਤੇ ਜੰਗਲਾਤ ਵਿਭਾਗ ਦੇ ਅਧਿਕਾਰੀ ਫੂਲਾ ਸਿੰਘ ਨੇ ਜਾਣਕਾਰੀ ਦਿੱਤੀ।
ਕੀ ਨਾਮ ਜੀ?
ਮੇਰਾ ਨਾਮ ਫੂਲਾ ਸਿੰਘ ਹੈ, ਮੈਂ ਫੋਰੈਸਟ ਇੰਚਾਰਜ ਇੱਥੇ dhilwan ਜੇ ਤੇ ਹਾਂਜੀ ਸਰ।
ਸਰ, ਕੀ ਘਟਨਾਕ੍ਰਮ ਹੈਗਾ ਜਿਹੜਾ ਰੁੱਖਾਂ ਨੂੰ ਲੈ ਕੇ ਜਿਹੜਾ ਸਮੱਸਿਆ ਆ ਰਹੀ ਤੇ highway ਤੇ?
ਇਸ ਤਰ੍ਹਾਂ ਸਾਰੇ ਜਿਆਦਾ ਬਾਰਿਸ਼ ਹੋਣ ਕਾਰਨ, ਜਿਵੇਂ ਅ, ਪਰਸੋਂ ਤੋਂ ਲਗਾਤਾਰ ਬਾਰਿਸ਼ ਪੈ ਰਹੀ ਆ, ਉਹਦਾ ਕਾਰਨ ਰੁੱਖਾਂ ਦੇ ਜਿਹੜੇ ਆ ਸਿਰ ਉੱਪਰੋਂ ਭਾਰੇ ਹੋ ਗਏ ਪਾਣੀ ਦੇ ਨਾਲ। ਉਹਦੇ ਕਾਰਨ ਰੁੱਖ ਜਿਹੜੇ ਆ ਸੜਕ ਵੱਲ ਨੂੰ ਝੁਕ ਗਏ ਆ ਤੇ ਅ, ਕੋਈ ਥੱਲੇ ਵੀ ਡਿੱਗ ਜਾਂਦੇ ਜਿਵੇਂ, ਤੇ ਉਹ ਟ੍ਰੈਫਿਕ ਜਾਮ ਲੱਗਦਾ ਵਾ ਜ਼ਿਆਦਾ। ਇਹਦੇ ਵਿੱਚ ਇਹ ਵੀ ਇੱਥੇ ਹੈਗੀ ਫੋਰ ਲਾਈਨ ਆ, ਅੱਗੇ ਟੂਲ ਪਲਾਜ਼ਾ ਤੋਂ ਅੱਗੇ ਜਾ ਕੇ ਸਿਕਸ ਲਾਈਨ ਹੋ ਜਾਂਦੀ ਆ, ਉਹਦਾ ਕਾਰਨ ਵੀ ਕਰਕੇ ਵੀ ਇਹ ਜ਼ਿਆਦਾ ਇੱਥੇ ਜਾਮ ਲੱਗ ਰਿਹਾ ਵਾ।
ਸਰ, ਕਿੰਨਾ ਕੁ ਟ੍ਰੈਫਿਕ ਕਿੰਨਾ ਕੁ ਇਸ ਰੋਡ ਤੇ?
ਟ੍ਰੈਫਿਕ ਤੇ ਬ- ਕਾਫੀ ਜੇ ਤਕਰੀਬਨ ਵੀ ਅਹ, ਗੱਡੀ ਪਿੱਛੋਂ ਚੱਲੀ ਆ ਰਹੀ, ਲੋਕੀ ਗੱਡੀਆਂ ਬਹੁਤ ਤੇਜ਼ ਲਿਆ ਰਹੇ ਨਾ, ਤੇ ਉਹਨਾਂ ਨੂੰ ਕੰਟਰੋਲ ਕਰਨਾ ਵੀ ਔਖਾ ਹੈ। ਸਾਡੇ ਨਾਲ ਐਸਐਸਐਫ ਦੀ ਟੀਮ ਵੀ ਨਾਲ ਲੱਗੀ ਹੋਈ ਆ, ਇਹ ਕੰਟਰੋਲ ਕਰ ਰਿਹਾ ਟ੍ਰੈਫਿਕ ਨੂੰ, ਤੇ ਨਾਲ ਸਾਡੀ ਟੀਮ ਪੂਰੀ ਦਸ ਪੰਦਰਾਂ ਬੰਦੇ ਅਸੀਂ ਲਾਏ ਹੋਏ ਆ, ਤੇ ਉਹ ਵੀ ਨਾਲ ਸਾਰਾ ਅਹ, ਚੱਕ ਰਹੇ ਦਰਖਤ ਜਿਹੜਾ ਡਿੱਗਦਾ ਉਸੇ ਟਾਈਮ।
ਸਰ, ਕੋਈ ਅਗਾਊਂ ਤਿਆਰੀ ਵੀ ਹੈਗੀ ਹੈ ਇਹਨੂੰ ਲੈ ਕੇ ਕੀਤੀ ਗਈ ਸੀ ਕਿ ਜਾਂ ਫਿਰ ਹੁਣ ਅਚਾਨਕ ਇਹ ਸਮੱਸਿਆ?
ਨਹੀਂ, ਇਹ ਅਚਾਨਕ। ਪਹਿਲਾਂ ਤਕਰੀਬਨ ਰੁੱਖ ਸਾਰੇ ਖੜੇ, ਇੰਨੇ ਰੋਡ ਵੱਲ ਨੂੰ ਨਹੀਂ ਝੁਕੇ ਹੋਏ। ਇਹ ਤਾਂ ਜਿਵੇਂ ਦੱਸਿਆ ਵੀ ਇਹ ਜ਼ਿਆਦਾ ਪਾਣੀ ਨਾਲ ਹੀ ਜਿਹੜੇ ਆ ਇੱਧਰ ਸੜਕ ਵੱਲ ਨੂੰ ਝੁਕ ਝੁਕ ਗਏ ਆ।
ਠੀਕ ਹੈ, ਹੁਣ ਕਿਹੜੀਆਂ ਕਿ- ਅਹ ਜਿਹੜੇ ਕਿੰਨੇ ਕੁ ਰੁੱਖ ਇੱਥੇ ਕੱਟੇ ਗਏ?
ਮਤਲਬ ਜ਼ਿਆਦਾ ਕੋਈ ਵੱਡੇ ਰੁੱਖ ਨਹੀਂ, ਤਕਰੀਬਨ ਦਸ ਰੁੱਖ ਕੱਟੇ ਗਏ ਆ। ਕੱਲ ਕੱਲ ਦੇ ਲੱਗੇ ਹੋਏ ਆ ਤੇ ਸਵੇਰ ਦੇ ਫੇਰ ਲੱਗੇ ਹੋਏ ਆ। ਤਕਰੀਬਨ ਹੁਣ ਦੇ ਦੇਖਣ ਨਾਲ ਜਿਹੜੇ ਸੜਕ ਵੱਲ ਨੂੰ ਝੁਕੇ ਰੁੱਖ ਵਾ, ਸਾਡੇ ਸੀਨੀਅਰ ਅਫਸਰ ਜਿਹੜੇ ਉਹਨਾਂ ਦਾ ਵੀ ਸਾਨੂੰ ਹੁਕਮ ਹੋਇਆ ਵੀ ਜਿਹੜੇ ਦਰਖਤ ਝੁਕੇ ਹੋਏ ਆ ਉਹਨਾਂ ਨੂੰ ਪਹਿਲਾਂ ਹੀ ਕੱਟ ਦਿੱਤਾ ਜਾਵੇ ਸੜਕ ਤੇ ਡਿੱਗਣ ਤੋਂ, ਕੋਈ ਟ੍ਰੈਫਿਕ ਜਿਹੜਾ ਜਾਮ ਨਾ ਲੱਗੇ। ਇਸ ਕਰਕੇ ਹੁਣ ਲਗਾਤਾਰ ਸਾਡੀ ਟੀਮ ਲੱਗੀ ਹੋਈ ਆ ਕੱਟਣ ਦਾ ਰੁੱਖ।
ਕੀ ਨਾਮ ਜੀ?
ਮੈਂ ਐਸਆਈ ਕੁਲਦੀਪ ਸਿੰਘ, ਸੜਕ ਸੁਰੱਖਿਆ ਫੋਰਸ ਬਿਆਸ ਤੋਂ ਦਿਆਲਪੁਰ।
ਸਰ, ਕੀ ਘਟਨਾਕ੍ਰਮ ਹੈਗਾ ਇੱਥੇ ਦਾ?
ਇਹ ਜੀ ਕੱਲ ਵੀ ਇੱਥੇ ਨਾ ਬਾਰਿਸ਼ ਦਾ ਕਰਕੇ ਜਿਹੜੇ ਰੁੱਖ ਆ ਸੜਕ ਦੇ ਕੰਢੇ ਤੇ ਲੱਗੇ ਆ, ਇਹ ਇਹਨਾਂ ਦਾ ਉੱਤੋਂ ਬਾਰਿਸ਼ ਦੇ ਪਾਣੀ ਨਾਲ ਸਿਰ ਭਾਰਾ ਹੋ ਕੇ ਇਹਨਾਂ ਤੇ ਥੱਲਿਓਂ ਜੜ੍ਹਾਂ ਜਿਹੜੀਆਂ ਕਮਜ਼ੋਰ ਹੋ ਗਈਆਂ ਜ਼ਿਆਦਾ ਬਾਰਿਸ਼ ਹੋਣ ਦਾ ਕਰਕੇ, ਤੇ ਇਹ ਸੜਕ ਦੇ ਵਿੱਚ ਡਿੱਗ ਪਏ। ਕੱਲ ਵੀ ਸਾਰੀ ਦਿਹਾੜੀ ਇਹਨਾਂ ਨੂੰ ਕਲੀਅਰ ਕਰਾਉਂਦੇ ਰਹੇ ਆ ਜੀ, ਵੱਡਾ ਕੇ ਅਹ, ਆਪਣਾ ਦੂਜਾ ਮੇਰਾ ਜਵਾਨ ਸਾਥੀ ਕਰਾਉਂਦਾ ਰਿਹਾ। ਸਵੇਰੇ ਅੱਠ ਵਜੇ ਦਾ ਮੈਂ ਲੱਗਿਆ ਜੀ, ਤੇ ਸਵੇਰ ਦੇ ਅਸੀਂ ਘੱਟ ਤੋਂ ਘੱਟ ਕੋਈ ਦਸ ਬਾਰਾਂ ਰੁੱਖ ਜਿਹੜੇ ਆ ਵਢਾ ਕੇ ਪਰੇ ਕਰਾ ਚੁੱਕੇ ਆ। ਜਾਮ ਲੱਗਿਆ ਸੀਗਾ ਤੇ ਜਾਮ ਸਾਰਾ ਖੁਲਾਇਆ ਜੀ।
ਫਿਰ ਕੀ ਕਹੋਗੇ, ਟ੍ਰੈਫਿਕ ਬਹੁਤ ਹੁੰਦਾ ਇਸ ਰੋਡ ਤੇ?
ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਆਉਣ ਡਿਆ ਜੀ। ਇਹੋ ਰਿਕਵੈਸਟ ਆ ਵੀ ਥੋੜਾ ਇੱਥੋਂ ਫੋਰ ਲੇਨ ਆ, ਸੜਕ ਫੋਰ ਲੇਨ ਆ, ਹੌਲੀ ਚੱਲਣ। ਇੱਕ ਮੰਡ ਦੇ ਵਿੱਚ ਪਾਣੀ ਆਉਣ ਦਾ ਕਰਕੇ ਜਿਹੜੇ ਜੰਗਲੀ ਜਾਨਵਰ ਆ ਉਹ ਸੜਕ ਦੇ ਉੱਪਰ ਆ ਰਹੇ ਆ, ਤੇ ਥੋੜਾ ਸੇਫਲੀ ਚੱਲਣ, ਇੱਕ ਉਹਨਾਂ ਦਾ ਬਚਾਅ ਹੋ ਜੇ, ਇੱਕ ਆਪਣਾ ਵੀ ਗੱਡੀ ਦਾ ਬਚਾਅ ਹੋ ਜੇ। ਤੇ ਰੁੱਖ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਅਗਲੇ ਬੰਨੇ ਸੜਕ ਤੇ ਡਿੱਗ ਪੈਂਦਾ। ਥੋੜਾ ਜਿਹਾ ਸੇਫਲੀ ਚੱਲਣ ਬਿਆਸ ਤੋਂ ਲੈ ਕੇ ਤੇ ਕਰੀਬ ਕਰੀਬ dhilwan ਤੱਕ ਹੀ, ਟੋਲ ਪਲਾਜ਼ੇ ਤੱਕ ਹੀ।
ਹੁਣ ਜਿਹੜਾ ਜਾਮ ਉਹ ਕਿੰਨਾ ਕੁ ਚਿਰ ਰਿਹਾ ਹੈ?
ਜਾਮ ਬਸ ਲੱਗੀ ਜਾਂਦੇ, ਨਾਲ ਦੀ ਨਾਲ ਜਵਾਨ ਲੱਗੇ ਆ ਫੋਰੈਸਟ ਦੇ ਤੇ ਇਹ ਮ- ਨਾਲ ਨਾਲ ਇਹਨਾਂ ਦੇ ਨਾਲ ਲੱਗਿਆ ਜੀ, ਕੱਟ ਕੱਟ ਕੇ ਰੁੱਖ ਜਿਹੜੇ ਆ ਪਰੇ ਸੁੱਟੀ ਜਾਂਦੇ ਆ। ਬਸ ਪੰਜ ਸੱਤ ਮਿੰਟ ਜਿਹੜਾ ਜਾਮ ਲੱਗਦਾ, ਫਿਰ ਨਾਲ ਦੀ ਨਾਲ ਕਢਾਈ ਜਾਂਦੇ ਆ।
ਕਟਾਈ ਕਰਨੀ ਪੈਂਦੀ ਹੈਗੀ ਹੈ ਸੜਕ ਨੂੰ ਕਲੀਅਰ ਕਰਨਾ?
ਹਾਂਜੀ ਹਾਂਜੀ, ਕਟਾਈ ਕਰਨੀ ਪੈ ਰਹੀ ਹੈ ਜੀ। ਮਸ਼ੀਨਾਂ ਜਿਹੜੀਆਂ ਲਾਈਆਂ ਆ ਰਹੀਆਂ ਵਾ ਜਵਾਨਾਂ ਕੋ ਤੇ ਉਹਨਾਂ ਦੇ ਨਾਲ ਰੁੱਖ ਵੜ ਕੇ ਜਿਹੜੇ ਸਾਈਡ ਤੇ ਕਰੀ ਜਾਂਦੇ ਤੇ ਸੜਕ ਕਲੀਅਰ ਕਰੀ ਜਾਂਦੇ।
ਕਿਹੜੇ ਕਿਹੜੇ ਜਾਨਵਰ ਇੱਥੇ ਤਕਰੀਬਨ ਲੰਘਦੇ ਜਿਹੜੇ ਤੁਹਾਨੂੰ ਲੱਗਦਾ?
ਇੱਥੇ ਰਾਤ ਨੂੰ ਜਿਹੜੇ ਵੇਖੇ ਜਾਂਦੇ ਆ, ਦਿਨੇ ਵੀ ਸੂਰ ਤੇ ਕੁਛ ਬਾਰਾਂ ਸਿੰਘੇ ਆ ਜੀ, ਕੁਛ ਮੌਂਕੀ ਆ ਥੋੜੇ ਰੋਡ ਦੇ ਉੱਤੇ ਫਿਰਦੇ ਆ ਬਾਂਦਰ ਵਗੈਰਾ ਤੇ ਨੀਲ ਗਾਈਆਂ ਜੀਆਂ ਇੱਥੇ ਫਿਰਦੀਆਂ ਜੀ। ਪਾਣੀ ਦਾ ਕਰਕੇ ਨਾ ਸੜਕ ਤੇ ਆ ਜਾਂਦੀ ਆ ਰਾਤ। ਤੇ ਆਮ ਜਨਤਾ ਲਈ ਅਪ- ਇਹੀ ਅਪੀਲ ਹੈ ਆਪਣੀ ਵੀ ਉਹ ਥੋੜਾ ਸੇਫਲੀ ਚੱਲਣ, ਥੋੜਾ ਗੱਡੀ ਕੰਟਰੋਲ 'ਚ ਹੌਲੀ ਚਲਾਉਣ ਤੇ ਜਿਹੜਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਤਾਂ ਤੁਸੀਂ ਸੁਣਿਆ ਤੇ ਤਸਵੀਰਾਂ ਦੇਖੀਆਂ ਕਿ ਕਿਸ ਤਰੀਕੇ ਨਾਲ ਬਾਲ-ਬਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮੁਸੀਬਤ ਹਲੇ ਵੀ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ। ਹੁਣ ਇਸ ਤੋਂ ਬਾਅਦ ਵੇਖਣਾ ਹੋਵੇਗਾ ਕਿ ਆਖਰਕਾਰ ਇਹਨਾਂ ਕੱਟੇ ਗਏ ਰੁੱਖਾਂ ਤੋਂ ਬਾਅਦ ਕਿਤੇ ਹੋਰ ਰੁੱਖ ਲਗਾਏ ਜਾਣਗੇ ਜਾਂ ਫਿਰ ਵਿਭਾਗ ਦੇ ਵੱਲੋਂ ਹੋਰ ਕਿਸ ਤਰੀਕੇ ਨਾਲ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।